ਤਹਿਸੀਲਾਂ ਵਿੱਚ ਰਜਿਸਟਰੀ ਕਰਵਾਉਣ ਵੇਲੇ ਲੋਕਾਂ ਨੂੰ ਹੋਣ ਵਾਲੀ ਖੱਜਲ ਖੁਆਰੀ ਅਤੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਮੰਤਵ ਦੇ ਨਾਲ ਪੰਜਾਬ ਸਰਕਾਰ ਵੱਲੋਂ ਹੁਣ National Generic Document Registration System ਦੇ ਜ਼ਰੀਏ ਈਜੀ ਰਜਿਸਟਰੀ ਕਾਊਂਟਰ ਖੋਲ੍ਹੇ ਜਾ ਰਹੇ ਹਨ। ਇਸੇ ਲੜੀ ਅਧੀਨ ਤਹਿਸੀਲ ਮੁਕੇਰੀਆਂ ਵਿਖੇ ਵੀ ਲੋਕਾਂ ਦੀ ਸਹੂਲਤ ਲਈ ਕੰਪਿਊਟਰਾਈਜ਼ਡ ਈਜੀ ਰਜਿਸਟਰੀ ਕੇਂਦਰ ਦਾ ਉਦਘਾਟਨ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ.ਐਸ. ਮੁਲਤਾਨੀ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਤਹਿਸੀਲਦਾਰ ਲਖਵਿੰਦਰ ਸਿੰਘ, ਨਾਇਬ ਤਹਿਸੀਲਦਾਰ ਖੁਸ਼ਵਿੰਦਰ ਕੁਮਾਰ, ਮਾਰਕੀਟ ਕਮੇਟੀ ਦੇ ਚੇਅਰਮੈਨ ਹਰਜੀਤ ਸਿੰਘ ਸਹੋਤਾ, ਬਲਵਿੰਦਰ ਸੋਨੀ, ਹਲਕਾ ਸੰਗਠਨ ਇੰਚਾਰਜ ਐਡਵੋਕੇਟ ਗੁਰਿੰਦਰਜੀਤ ਸਿੰਘ ਭੱਟੀਆਂ, ਮਾਸਟਰ ਸੇਵਾ ਸਿੰਘ, ਅਜੇ ਤੂਰ, ਸੰਜੀਵ ਸੋਨੀ, ਜਤਿੰਦਰ, ਹਰਦੇਵ ਸਿੰਘ, ਸ਼ਾਮ ਸਿੰਘ ਸ਼ਾਮਾ, ਪਾਰਟੀ ਆਗੂ ਅਤੇ ਦਫ਼ਤਰੀ ਅਮਲਾ ਮੌਜੂਦ ਰਿਹਾ। ਗੱਲਬਾਤ ਰਾਹੀਂ ਹਲਕਾ ਇੰਚਾਰਜ ਪ੍ਰੋਫੈਸਰ ਜੀ.ਐਸ. ਮੁਲਤਾਨੀ, ਤਹਿਸੀਲਦਾਰ ਲਖਵਿੰਦਰ ਸਿੰਘ ਅਤੇ ਚੇਅਰਮੈਨ ਹਰਜੀਤ ਸਿੰਘ ਸਹੋਤਾ ਵੱਲੋਂ ਇਸ ਉਦਘਾਟਨ ਦੀਆਂ ਸਮੂਹ ਹਲਕਾ ਵਾਸੀਆਂ ਨੂੰ ਵਧਾਈ ਦਿੰਦੇ ਹੋਏ ਇਸ ਦੀ ਸ਼ੁਰੂਆਤ ਕਰਨ ਪਿੱਛੇ ਦਾ ਮੰਤਵ ਲੋਕਾਂ ਨੂੰ ਰਜਿਸਟਰੀ ਕਰਵਾਉਣ ਲਈ ਦਰਪੇਸ਼ ਮੁਸ਼ਕਲਾਂ ਦੇ ਨਾਲ-ਨਾਲ ਖੱਜਲ ਖੁਆਰੀ ਖਤਮ ਕਰਨ ਅਤੇ ਭ੍ਰਿਸ਼ਟਾਚਾਰ ਦਾ ਖਾਤਮਾ ਕਰ ਲੋਕ ਸੁਵਿਧਾਵਾਂ ਪ੍ਰਦਾਨ ਕਰਨ ਦੀ ਗੱਲ ਆਖੀ ਗਈ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮਾਨ ਸਰਕਾਰ ਪਹਿਲੇ ਦਿਨ ਤੋਂ ਭ੍ਰਿਸ਼ਟਾਚਾਰ ਦੇ ਬਹੁਤ ਖਿਲਾਫ ਹੈ। ਉਸੇ ਲੜੀ ਵਿੱਚ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ ਪੂਰੇ ਪੰਜਾਬ ਵਿੱਚ। ਅੱਜ ਅਸੀਂ ਮੁਕੇਰੀਆਂ ਵਿੱਚ ਵੀ ਈਜ਼ੀ ਰਜਿਸਟਰ ਦੀ ਉਦਘਾਟਨ ਕੀਤਾ ਹੈ ਔਰ ਇਹਦਾ ਫਾਇਦਾ ਸਾਡੇ ਆਮ ਪਬਲਿਕ ਨੂੰ ਬਹੁਤ ਹੋਣ ਵਾਲਾ ਹੈ। ਸਾਰਾ ਕੰਪਿਊਟਰਾਈਜ਼ ਕੰਮ ਹੋਏਗਾ, ਆਨਲਾਈਨ ਕੰਮ ਹੋਏਗਾ, ਆਨਲਾਈਨ ਹੀ ਪੈਸੇ ਪੇਮੈਂਟ ਹੋਣਗੇ ਔਰ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਮਿਲੇਗੀ। ਔਰ ਮੈਂ ਸਮਝਦਾ ਕਿ ਰਿਸ਼ਵਤ ਨੂੰ ਬਹੁਤ ਹੱਦ ਤੱਕ ਠੱਪ ਹੋਏਗੀ ਔਰ ਰਿਸ਼ਵਤ ਬਹੁਤ ਘਟੇਗੀ, ਕਿਉਂਕਿ ਸਾਰਾ ਕੰਮ ਆਨਲਾਈਨ ਕੰਪਿਊਟਰ ਨਾਲ ਹੋਏਗਾ। ਸੋ ਅੱਜ ਅਸੀਂ ਮੁਕੇਰੀਆਂ ਵਿੱਚ ਇਹਦੀ ਸ਼ੁਰੂਆਤ ਕਰਕੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਔਰ ਮਾਨ ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ ਹੈ। ਸਾਡੀ ਸਰਕਾਰ ਇਹ ਚਾਹੁੰਦੀ ਹੈ ਕਿ ਸਾਡੀ ਜਨਤਾ ਨੂੰ ਟੈਨਸ਼ਨ ਫ੍ਰੀ, ਰਿਸ਼ਵਤ ਫ੍ਰੀ, ਪ੍ਰੋਬਲਮ ਫ੍ਰੀ ਇਹ ਸਰਵਿਸਿਜ਼ ਉਹ ਮਿਲਣ ਤਾਂ ਕਿ ਜਨਤਾ ਖੁਸ਼ ਰਵੇ। Thank you. ਜਦੋਂ ਦੇਖੋ, ਮੈਂ ਖੁਦ ਕੰਪਿਊਟਰ ਵਾਲਾ ਬੰਦਾ, ਜਿੰਨਾ ਕੰਪਿਊਟਰਾਈਜੇਸ਼ਨ ਕਰਾਂਗੇ ਉਨੀ ਖੱਜਲ ਖੁਆਰੀ ਘਟੇਗੀ, ਉਨੀ ਰਿਸ਼ਵਤ ਘਟੇਗੀ, ਉਨੀ ਲੋਕਾਂ ਦੀਆਂ ਪ੍ਰੋਬਲਮਸ ਘਟਣਗੀਆਂ।
ਇਹ ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਤਰ੍ਹਾਂ ਹੈਗਾ, ਇਹ ਕੰਪਿਊਟਰਾਈਜ਼ ਦਾ ਯੁੱਗ ਹੈਗਾ। ਕੰਪਿਊਟਰ ਜਿੰਨਾ ਵੀ ਕੰਪਿਊਟਰਾਈਜ਼ ਹੋਏਗਾ, ਉਹ ਇਸ ਤਰ੍ਹਾਂ ਯਾਨੀ ਕਿ ਖੱਜਲ ਖੁਆਰੀ ਘਟੇਗੀ, ਯਾਨੀ ਕਿ ਲੋਕਾਂ ਨੂੰ ਬਹੁਤ ਇਹਦੇ ਨਾਲ ਸਹੂਲਤ ਮਿਲੂਗੀ, ਇਹਦੇ ਨਾਲ ਬਹੁਤ ਫਾਇਦਾ ਹੋਏਗਾ।
ਅੱਜ ਮੁਕੇਰੀਆਂ ਦੇ ਵਿੱਚ ਈ ਰਜਿਸਟਰੀ ਦਾ ਜਿਹੜਾ ਉਦਘਾਟਨ ਕੀਤਾ ਗਿਆ ਪ੍ਰੋਫੈਸਰ ਮੁਲਤਾਨੀ ਸਾਹਿਬ ਵੱਲੋਂ, ਤਹਿਸੀਲਦਾਰ ਸਾਹਿਬ ਵੱਲੋਂ। ਇਹਦਾ ਇਸ ਤਰ੍ਹਾਂ ਹੈ ਕਿ ਕੋਈ ਵੀ ਲੋਕ ਜਿਹੜੇ ਆਉਣਗੇ ਰਜਿਸਟਰੀ ਕਰਾਉਣ, ਉਹ ਆਪਣੇ ਡਾਕੂਮੈਂਟ ਇੱਥੇ ਜਮ੍ਹਾਂ ਕਰਾਉਣਗੇ, ਉਹਦੇ ਸੇਲ ਪਰਚੇਜ ਦੇ ਆਈਡੀਆਂ ਸਾਰੀਆਂ ਆਉਣਗੀਆਂ। ਇਹ ਫਿਰ ਆਪਣਾ ਇਹ ਆਨਲਾਈਨ ਕਰਕੇ ਤੇ ਉਹਨੂੰ ਮੈਸੇਜ ਚੱਲ ਜਾਊਗਾ ਪਾਰਟੀ ਨੂੰ। ਉਹ 48 ਘੰਟੇ ਦੇ ਵਿੱਚ ਜੇ ਤਾਂ ਉਹਨਾਂ ਦੇ ਡਾਕੂਮੈਂਟ ਸਹੀ ਹੋਣਗੇ ਤਾਂ ਉਹ ਇਹਨਾਂ ਦੀ ਰਜਿਸਟਰੀ ਜਿਹੜੀ ਹੋਗੀ, ਆਪਣੀ ਜਿੰਨੀ ਵੀ ਸਰਕਾਰੀ ਫੀਸ ਹੋਊਗੀ, ਉਹੀ ਫੀਸ ਜਮ੍ਹਾਂ ਕਰਾ ਕੇ ਤਾਂ ਇਹਨਾਂ ਦੀ ਰਜਿਸਟਰੀ ਆਨਲਾਈਨ ਆਪਣੇ ਆਪ ਹੋ ਜਾਊਗੀ। ਇਸ ਤਰ੍ਹਾਂ ਦੀ ਸਰਕਾਰ ਦਾ ਮਤਲਬ ਇਹ ਹੈ ਕਿ ਜਿਹੜੀ ਕਰਪਸ਼ਨ ਜਿਹੜੀ ਹੈ ਤਹਿਸੀਲਾਂ ਦੇ ਵਿੱਚ ਬਹੁਤ ਹੋ ਰਹੀ ਸੀਗੀ, ਉਹਦੀ ਕੋਈ ਵੀ ਜਿਹੜੀ ਫੀਸ ਹੈ ਉਹ ਕਿਸੇ ਨੂੰ ਨਹੀਂ ਦਿੱਤੀ ਜਾਵੇ, ਸਿਰਫ ਸਰਕਾਰੀ ਫੀਸ ਜਿਹੜੀ ਹੈ ਉਹ ਹੀ ਇੱਥੇ ਜਮ੍ਹਾਂ ਹੋਵੇਗੀ ਤੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈ ਉਹ ਵੀ ਬਚੇ ਠੀਕ ਹੋਊਗੀ ਔਰ ਜਿਹੜੀ ਕਰਪਸ਼ਨ ਰਹਿਤ ਜਿਹੜੀ ਹੈ ਉਹ ਸਾਰਾ ਪੰਜਾਬ ਜਿਹੜਾ ਹੋਵੇਗਾ ਇਹਦੇ ਨਾਲ।